ਹਾਂਜੀ ਗਾਇਜ਼, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਗਾਇਜ਼, ਇੱਥੇ ਮਾਰਨਿੰਗ ਦਾ ਟਾਈਮ ਸੀ, ਬੱਚੇ ਚਲੇ ਗਏ ਸੀ ਸਕੂਲ, ਉਹਨਾਂ ਦਾ ਖਾਣਾ ਵਗੈਰਾ ਸਾਰਾ ਕੁਝ ਮੈਂ ਪੈਕ ਕਰਕੇ ਉਹਨਾਂ ਨੂੰ ਦੇ ਦਿੱਤਾ ਸੀ। ਅੱਜ ਮੈਂ ਮਾਰਨਿੰਗ ਟਾਈਮ ਆਲੂ ਵਾਲੇ ਪਰਾਂਠੇ ਬਣਾਏ ਸੀ ਤੇ ਮੈਂ ਆਪਣੇ ਵਾਸਤੇ ਵੀ ਬਣਾ ਕੇ ਰੱਖ ਲਏ ਸੀਗੇ। ਤੇ ਬਸ ਫਿਰ ਗਰਮੀ ਇੰਨੀ ਜ਼ਿਆਦਾ ਸੀਗੀ, ਮੈਂ ਪਰਾਂਠੇ ਬਣਾਉਣ ਤੋਂ ਬਾਅਦ ਨਹਾ ਲਈ ਸੀ। ਫਿਰ ਮੈਂ ਬਾਕੀ ਕਲੀਨਿੰਗ ਵਗੈਰਾ ਦਾ ਕੰਮ ਜਿਹੜਾ ਹੈਗਾ ਸ਼ੁਰੂ ਕੀਤਾ ਸੀਗਾ। ਅਤੇ ਇੱਥੇ ਨਾ ਡਸਟਿੰਗ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੋਈ ਪਈ ਸੀ, ਕਿਉਂਕਿ ਦੋ ਚਾਰ ਦਿਨ ਤੋਂ ਕੀਤੀ ਨਹੀਂ ਸੀਗੀ। ਇਸ ਕਰਕੇ ਮੈਂ ਕਿਹਾ ਚਲੋ ਅੱਜ ਬੈੱਡ ਸ਼ੀਟ ਵੀ ਜਿਹੜੀ ਹੈਗੀ ਆ ਚੇਂਜ ਕਰ ਦੇਵਾਂ ਅਤੇ ਕਲੀਨਿੰਗ ਵਗੈਰਾ ਕਰਦਾ। ਬਹੁਤ ਜ਼ਿਆਦਾ ਜਿਹੜੀ ਡਸਟ ਪਈ ਹੋਈ ਸੀਗੀ, ਮਿੱਟੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਪਈ ਹੋਈ ਸੀਗੀ। ਫਿਰ ਮੈਨੂੰ ਇਹ ਸੀਗਾ ਇੱਕ ਵਾਰ ਸਾਫ਼ ਕਰ ਦਿੱਤ ਕਰਦਾ ਅਤੇ ਜਿਹੜਾ ਦੂਜਾ ਰੂਮ ਹੈਗਾ ਉੱਥੇ ਮੈਂ ਬਾਅਦ ਵਿੱਚ ਕਰੂੰ, ਕਿਉਂਕਿ ਇਹ ਸੁੱਤੇ ਪਏ ਸੀਗੇ, ਇਸ ਕਰਕੇ ਮੈਂ ਨਾ ਇੱਥੇ ਹੀ ਕ ਕੀਤੀ ਹੈ। ਡਰਾਇੰਗ ਰੂਮ ਦੇ ਵਿੱਚ ਮੈਂ ਕਰਿਆ ਹੀ ਸੀਗੀ, ਉੱਥੇ ਨਾ ਮੈਂ ਵੀਡੀਓ ਤਾਂ ਲਗਾ ਦਿੱਤੀ ਸੀਗੀ, ਲੇਕਿਨ ਜਿਹੜੀ ਵੀਡੀਓ ਹੈਗੀ ਆ ਉਹ ਬਣੀ ਨਹੀਂ। ਅਤੇ ਮੈਂ ਜਦੋਂ ਕਲੀਨਿੰਗ ਵਗੈਰਾ ਕਰਕੇ ਬਾਅਦ ਵਿੱਚ ਦੇਖਿਆ, ਮੈਂ ਕਿਹਾ ਚੱਲ ਹੁਣ ਰਹਿਣ ਦਿੰਦੀ ਹਾਂ, ਫਿਰ ਇੱਧਰ ਵਾਲੀ ਵੀਡੀਓ ਸ਼ੂਟ ਕਰਨ 'ਤੇ ਫਿਰ ਮੈਂ ਇੱਧਰ ਆ ਕੇ ਕਰ ਲਈ ਸੀਗੀ ਵੀਡੀਓ ਸ਼ੂਟ। ਆਹੀ ਵਾਲੇ ਕਮਰੇ ਦੀ ਜਿਹੜੀ ਹੈਗੀ ਆ ਮੈਂ ਵੀਡੀਓ ਸ਼ੂਟ ਕੀਤੀ ਸੀਗੀ। ਅਤੇ ਬਸ ਇੱਥੇ ਨਾ ਮੈਂ ਚੰਗੀ ਤਰ੍ਹਾਂ ਜਿਹੜਾ ਹੈਗਾ ਹੈ ਮਿੱਟੀ ਵਗੈਰਾ ਜਿਹੜੀ ਝਾੜ ਦਿੱਤੀ ਸੀਗੀ। ਅਤੇ ਤਿੰਨ ਚਾਰ ਦਿਨ ਤੋਂ ਨਾ ਕੋਈ ਕੰਮ ਕਰਨ ਦਾ ਦਿਲ ਵੀ ਨਹੀਂ ਸੀ ਕਰਦਾ, ਕਿਉਂਕਿ ਜੈਸਮੀਨ ਦਾ ਆਇਆ ਸੀਗਾ ਰਿਜ਼ਲਟ। ਪਰਸੈਂਟੇਜ ਤਾਂ ਉਹਦੀ ਵਧੀਆ ਸੀਗੀ, ਜਿੱਦਾਂ ਕਿ ਪਚਾਨਵੇਂ ਪਰਸੈਂਟ ਨੰਬਰ ਆਏ ਸੀਗੇ ਉਹਦੇ, ਲੇਕਿਨ ਉਹ ਇਹਨਾਂ ਨੰਬਰਾਂ ਤੋਂ ਜਿਹੜੀ ਹੈਗੀ ਨਾ ਖੁਸ਼ ਸੀਗੀ। ਉਹਨੇ ਉਮੀਦ ਲਾਈ ਸੀ ਕਿ ਮੈਂ ਮੈਰਿਟ ਲਿਸਟ 'ਚ ਆਉਣਾ, ਕਿਉਂਕਿ ਉਹਨੇ ਮਿਹਨਤ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਕੀਤੀ ਸੀਗੀ। ਉਹਨੇ ਨਾ ਮਤਲਬ ਜੋ ਉੱਥੇ ਲਿਖ ਕੇ ਆਈ ਸੀਗੀ, ਠੀਕ ਹੈ ਜੀ, ਜੋ ਜੋ ਵੀ ਉਹਨੇ ਲਿਖਿਆ ਸੀਗਾ ਨਾ, ਜਿੱਦਾਂ ਕਿ ਉਹਦੇ ਪੰਜਾਬੀ 'ਚੋਂ ਥੋੜ੍ਹੇ ਜਿਹੇ ਨੰਬਰ ਘੱਟ ਆਏ, ਨੌ ਨੰਬਰ ਘੱਟ ਆਏ ਸੀਗੇ ਅਤੇ ਉਹਦੇ ਆਏ ਸੀਗੇ ਇਕਿਆ ਇਕਾਨਵੇਂ ਨੰਬਰ ਆਏ ਸੀਗੇ ਸੌ 'ਚੋਂ, ਮਤਲਬ ਕਿ ਮਤਲਬ ਨੌ ਨੰਬਰ ਘੱਟ ਸੀਗੇ, ਠੀਕ ਹੈ। ਦੋ ਪੇਪਰ ਹੁੰਦੇ ਨਾ ਪੰਜਾਬੀ ਦੇ, ਅਤੇ ਉਹਦੇ ਨੌ ਨੰਬਰ ਘੱਟ ਸੀ ਪੰਜਾਬੀ 'ਚੋਂ। ਉਹਦੇ ਨਾ ਉਹਨੇ ਮਤਲਬ ਇੱਕ ਇੱਕ ਚੀਜ਼ ਘਰ ਆ ਕੇ ਚੈੱਕ ਕੀਤੀ ਸੀ ਕਿ ਮੇਰੀ ਇਹ ਚੀਜ਼ ਐਨ ਬਿਲਕੁਲ ਸਹੀ ਹੈ, ਬਿਲਕੁਲ ਪ੍ਰੋਪਰ, ਉਹਨੇ ਬਿਲਕੁਲ ਸਹੀ ਕੀਤਾ ਸੀਗਾ ਪੇਪਰ। ਉਹ ਨਾ ਮਤਲਬ ਕਿ ਉਹਦੇ ਨੌ ਨੰਬਰ ਘੱਟ, ਉਹਨੂੰ ਜਿਹੜੇ ਦੋ ਤਿੰਨ ਹੋਰ ਵੀ ਨੰਬਰ ਘੱਟ ਸੀਗੇ ਨਾ, ਅਤੇ ਉਹਨਾਂ ਵਿੱਚ ਵੀ ਉਹਨੇ ਐਨ ਦੇਖਿਆ ਸੀ ਵੀ ਇਸ ਪੇਪਰ 'ਚੋਂ ਮੇਰੇ ਦੋ ਨੰਬਰ ਘੱਟ ਹੈ ਜਾਂ ਚਾਰ ਨੰਬਰ ਘੱਟ ਹੈ, ਉਹਦੇ ਵਿੱਚ ਵੀ ਉਹਦੇ ਕਿੰਨੇ ਕਿੰਨੇ ਨੰਬਰ ਘੱਟ ਆਏ ਨੇ, ਹੈ ਨਾ। ਉਹ ਇਹੀ ਸੋਚ ਸੋਚ ਕੇ ਨਾ ਮਤਲਬ ਕਿ ਉਹਨੂੰ ਬੁਖਾਰ ਚੜ੍ਹ ਗਿਆ, ਹੈ ਨਾ, ਅਤੇ ਠੀਕ ਨਹੀਂ ਸੀਗੀ ਬਿਲਕੁਲ ਵੀ, ਅਤੇ ਰੋਈ ਜਾਂਦੀ ਸੀ। ਫਿਰ ਮੇਰਾ ਵੀ ਮਨ ਹੈ ਨਾ ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ ਕਿ ਹੈ ਨਾ ਜਦੋਂ ਤੁਹਾਨੂੰ ਪਤਾ ਹੀ ਹੈ ਬੱਚਾ ਜਦੋਂ ਹੁੰਦਾ ਨਾ ਪਰੇਸ਼ਾਨ, ਫਿਰ ਮਾਂ ਬਾਪ ਤਾਂ ਆਟੋਮੈਟਿਕ ਹੀ ਹੋ ਜਾਂਦੇ ਆ, ਹੈ ਨਾ।
ਅਤੇ ਬਸ ਫਿਰ ਮੇਰਾ ਵੀ ਥੋੜ੍ਹਾ ਮੂਡ ਜਿਹਾ ਔਫ ਹੀ ਰਿਹਾ ਹੈ ਨਾ। ਉਹ ਰੋਈ ਜਾਂਦੀ ਸੀ, ਰਾਤ ਨੂੰ ਵੀ ਉੱਠ ਉੱਠ ਕੇ ਰੋਣ ਲੱਗ ਜਾਂਦੀ ਸੀਗੀ। ਕਹਿੰਦੀ, ਮੰਮਾ, ਬੋਰਡ ਵਾਲਿਆਂ ਨੇ ਮੇਰਾ ਨਾ ਪੇਪਰ ਚੰਗੀ ਤਰ੍ਹਾਂ ਨਹੀਂ ਉਹਨਾਂ ਨੇ ਚੈਕਿੰਗ ਕੀਤੀ ਹੈਗੀ, ਮੈਂ ਬਿਲਕੁਲ ਸਹੀ। ਤੁਸੀਂ ਆਪ ਸੋਚੋ, ਜਿਹੜੇ ਬੱਚੇ ਦੇ ਅੱਠਵੀਂ 'ਚੋਂ ਫਸਟ ਆਈ, ਠੀਕ ਹੈ, ਅੱਠਵੀਂ 'ਚੋਂ ਨਾ ਮੈਰਿਟ ਲਿਸਟ 'ਚ ਉਹਦੇ ਤਿੰਨ ਨੰਬਰ ਰਹਿ ਗਏ ਸੀਗੇ, ਉਹਨੇ ਮੈਰਿਟ ਲਿਸਟ 'ਚ ਆ ਜਾਣਾ ਸੀ, ਸਿਰਫ ਤਿੰਨ ਨੰਬਰ ਦਾ ਉਹ ਰਹਿ ਗਿਆ ਸੀਗਾ, ਹੈ ਨਾ। ਅਤੇ ਅੱਠਵੀਂ 'ਚੋਂ ਫਸਟ, ਨੌਵੀਂ 'ਚੋਂ ਫਸਟ, ਜਿਹੜੇ ਮੰਥਲੀ ਟੈਸਟ ਹੁੰਦੇ ਉਹਨਾਂ 'ਚੋਂ ਫਸਟ, ਦਸਵੀਂ ਦੇ ਪ੍ਰੀ ਬੋਰਡ ਹੋਏ ਉਹਨਾਂ 'ਚੋਂ ਫਸਟ, ਕੱਚੇ ਪੇਪਰ ਵਗੈਰਾ ਜਿੰਨੇ ਵੀ ਜੋ ਵੀ ਜੋ ਵੀ ਹੋਏ ਨਾ ਮੰਥਲੀ ਟੈਸਟ ਵਗੈਰਾ, ਫਸਟ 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 ਆਈ ਹੈ। ਅਤੇ ਇਸ ਵਾਰ ਉਹ ਜਿਹੜੇ ਦਸਵੀਂ ਦੇ ਪੱਕੇ ਪੇਪਰ ਆਏ ਨਾ, ਉਹਦੇ ਵਿੱਚੋਂ ਸੈਕਿੰਡ ਆਈ ਹੈ, ਹੈ ਨਾ। ਕਿਸੇ ਕੁੜੀ ਦੇ ਮਤਲਬ ਕਿ ਦੋ ਨੰਬਰ ਵੱਧ ਆ ਗਏ ਇਹਦੇ ਨਾਲੋਂ। ਅਤੇ ਬਸ ਇਹਨੇ ਉਹੀ ਪਰੇਸ਼ਾਨੀ ਇਹਦੇ ਦਿਮਾਗ 'ਚ ਰਹੀ ਕਿ ਮੇਰੇ ਹੈ ਨਾ ਵੀ ਮੈਂ ਇੱਦਾਂ ਕਿੱਦਾਂ ਹੋ ਸਕਦਾ ਵੀ ਮੈਂ ਆਪਣੇ ਵੱਲੋਂ ਮਤਲਬ ਬਿਲਕੁਲ ਸਹੀ ਨਹੀਂ, ਜੋ ਉੱਥੇ ਲਿਖ ਕੇ ਆਈ ਹੈ ਨਾ ਪੇਪਰਾਂ 'ਚ, ਉਹ ਇਹਨੇ ਘਰ ਆ ਕੇ ਉਹ ਬਿਲਕੁਲ ਚੈੱਕ ਕੀਤਾ ਸੀਗਾ ਵੀ ਮੇਰੀ ਬਿਲਕੁਲ ਸਹੀ ਹੈ, ਬਟ ਉਹ ਪਤਾ ਨਹੀਂ ਕੀ ਬਣਿਆ ਕੀ ਨਹੀਂ, ਹੈ ਨਾ। ਅਤੇ ਸਹੀ ਨਹੀਂ ਸੀਗਾ। ਇਹ ਬਹੁਤ ਰੋਈ, ਬਹੁਤ ਜ਼ਿਆਦਾ, ਮਸੀਂ ਸਮਝਾਇਆ, ਬੁਖਾਰ ਹੋ ਗਿਆ ਇਹਨੂੰ, ਰਾਤ ਨੂੰ ਉੱਠ ਉੱਠ ਕੇ ਰੋਣ ਲੱਗ ਜਾਂਦੀ, ਸਕੂਲ ਵੀ ਨਹੀਂ ਸੀ ਜਾਂਦੀ। ਕਹਿੰਦੀ, ਮੈਂ ਜਾਣਾ ਹੀ ਨਹੀਂ ਹੈਗਾ, ਮੈਂ ਕਿੱਦਾਂ ਫੇਸ ਕਰੂੰਗੀ, ਮੈਂ ਨਹੀਂ ਜਾਣਾ ਸਕੂਲ, ਹੈ ਨਾ। ਮਸੀਂ ਅੱਜ ਮਨਾ ਮਨੂ ਕੇ ਭੇਜੀ ਸੀਗੀ। ਅਤੇ ਇੱਥੇ ਨਾ ਡੇਢ ਕੁ ਵਜੇ ਦਾ ਟਾਈਮ ਸੀਗਾ, ਜੈਸਮੀਨ ਆ ਗਈ ਸੀ, ਫਿਰ ਮੈਂ ਪਰਾਂਠੇ ਬਣਾਉਣ ਲੱਗ ਗਈ ਸੀਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਭੁੱਖ ਲੱਗ ਹੀ ਜਾਂਦੀ ਹੈ, ਹੈ ਨਾ। ਅਤੇ ਬਸ ਫਿਰ ਮੈਂ ਇੱਥੇ ਗੱਗੂ ਵੀ ਆ ਗਿਆ ਸੀਗਾ, ਗੱਗੂ ਵਾਸਤੇ ਵੀ ਬਣਾਉਣ ਲੱਗ ਗਈ ਸੀਗੀ ਅਤੇ ਵੀਡੀਓ ਬਣਾਉਂਦੇ ਪਏ ਸੀਗੇ। ਅਤੇ ਗੱਗੂ ਸ਼ਰਾਰਤ ਕਰਦਾ ਪਿਆ ਸੀਗਾ ਅਤੇ ਮੈਂ ਗੱਗੂ ਨੂੰ ਕਹਿੰਦੀ ਸੀ, ਤੂੰ ਹਟ ਜਾ, ਹੈ ਨਾ। ਅਤੇ ਉਹ ਕਿੱਥੇ ਟਲਦਾ। ਗੱਗੂ ਦੇਖ ਲਓ ਪਝੱਤਰ ਪਰਸੈਂਟ ਹੈ, ਉਹ ਕਹਿੰਦਾ ਮੇਰੇ ਬਹੁਤ ਵਧੀਆ ਨੰਬਰ ਆਏ, ਉਹਨੂੰ ਕੋਈ ਦਿੱਕਤ ਨਹੀਂ, ਉਹ ਤਾਂ ਆਪਣਾ ਹੈ ਨਾ ਮਸਤ ਮੌਲਾ ਹੈ, ਬਹੁਤ ਖੁਸ਼ ਸੀਗਾ। ਅਤੇ ਖਾਣਾ ਵਗੈਰਾ ਬਣਾ ਕੇ ਫਿਰ ਮੈਂ ਥੋੜ੍ਹੀ ਜਿਹੀ ਕਲੀਨਿੰਗ ਕੀਤੀ ਕਿਚਨ ਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿਚਨ ਤਾਂ ਕੁਛ ਨਾ ਕੁਛ ਬਣਦਾ ਹੀ ਰਹਿੰਦਾ, ਕਿਚਨ ਤਾਂ ਗੰਦਾ ਹੁੰਦਾ ਹੀ ਰਹਿੰਦਾ। ਇੱਥੇ ਤਾਂ ਫਿਰ ਪੋਚਾ ਹੱਥ 'ਚ ਹੀ ਰਹਿਣਾ ਚਾਹੀਦਾ ਕਿਚਨ ਵਾਲਾ ਤਾਂ, ਹੈ ਨਾ। ਅਤੇ ਬਸ ਫਿਰ ਮੈਂ ਜੈਸਮੀਨ ਨੂੰ ਬੜੀ ਮੁਸ਼ਕਿਲ ਨਾਲ ਸਮਝਾਇਆ, ਬਾਜ਼ਾਰ ਲੈ ਕੇ ਗਈ, ਮੈਂ ਕਿਹਾ ਤੂੰ ਕੁਛ ਲੈਣਾ ਹੈ, ਹੈ ਨਾ, ਅਤੇ ਤੂੰ ਲੈ ਲੈ। ਇਹਨੇ ਕੁਛ ਲਿੱਤਾ ਵੀ ਨਹੀਂ ਹੈਗਾ। ਅਤੇ ਬਸ ਫਿਰ ਇੱਥੇ ਹੈਗਾ ਸੀ ਸ਼ਾਮ ਦਾ ਟਾਈਮ। ਇੱਥੇ ਨਾ ਮੈਂ ਮਿੱਟੀ ਮੁੱਟੀ ਜਿਹੀ ਬਹੁਤ ਹੋਈ ਪਈ ਸੀਗੀ, ਮੈਂ ਕਿਹਾ ਚੱਲ ਇੱਕ ਵਾਰ ਧੋ ਦਿੰਦੀ ਹਾਂ। ਮੈਂ ਨਾ ਕੜ੍ਹੀ ਬਣਾਉਣੀ ਸੀਗੀ, ਕੜ੍ਹੀ ਮੈਂ ਸੋਚਿਆ ਸੀਗਾ ਕਿ ਮੈਂ ਚੁੱਲ੍ਹੇ 'ਤੇ ਬਣਾ ਲਾਂ, ਬਟ ਇੱਕ ਮਨ ਤਾਂ ਕਰਦਾ ਕਿ ਮੈਂ ਚੁੱਲ੍ਹੇ 'ਤੇ ਬਣਾਵਾਂ, ਇੱਕ ਮਨ ਕਰਦਾ ਕਿ ਮੈਂ ਜਿਹੜਾ ਹੈਗਾ ਅੰਦਰ ਗੈਸ 'ਤੇ ਬਣਾ ਲਾਂ, ਪਰ ਕਿ ਕਿਚਨ ਦੇ ਵਿੱਚ ਨਾ ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਹੀ ਜ਼ਿਆਦਾ ਗਰਮੀ ਹੈ, ਪਤਾ ਖੜ੍ਹਿਆ ਵੀ ਨਹੀਂ ਜਾਂਦਾ, ਹੈ ਨਾ। ਮੈਂ ਨਾ ਅੰਦਰ ਬੇਸਣ ਬਰਫੀ ਬਣਾਉਣ ਲੱਗ ਗਈ ਸੀਗੀ, ਨਿਆਣੇ ਕਹਿੰਦੇ ਬੇਸਣ ਬਰਫੀ ਖਾਣੀ ਹੈ, ਮੈਂ ਨਾ ਪੰਜ ਕੁ ਵਜੇ ਫਿਰ ਬਣਾਉਣ ਲੱਗ ਗਈ ਸੀਗੀ, ਬਟ ਐਂ ਲਾ ਲਓ ਵੀ ਮੇਰੇ ਕੱਪੜੇ ਵੀ ਗਿੱਲੇ ਹੋ ਗਏ ਸੀ, ਇੰਨੀ ਗਰਮੀ ਹੈ ਕਿਚਨ ਦੇ ਵਿੱਚ।
ਅਤੇ ਇੱਥੇ ਬਸ ਮੈਂ ਹਲਕਾ ਹਲਕਾ ਮੈਂ ਕਿਹਾ ਚੱਲ ਇੱਕ ਵਾਰ ਪਾਣੀ ਮਾਰ ਦਿੰਦੀ ਹਾਂ ਇੱਧਰ, ਦੋ ਕੁ ਮਿੰਟ ਲੱਗੇ ਸੀਗੇ। ਮੈਂ ਇੱਧਰਲੀ ਸਾਈਡ ਮੈਂ ਕਿਹਾ ਚਲੋ ਪਾਣੀ ਮਾਰ ਦਿੰਦੀ ਹਾਂ, ਥੋੜ੍ਹਾ ਜਿਹਾ ਸਾਫ਼ ਹੋ ਜਾਊਗਾ। ਐਂ ਹੋ ਜਾਂਦਾ ਹੈ ਨਾ ਕਿ ਉੱਥੇ ਇੱਕ ਤਾਂ ਪਾਣੀ ਖੜ੍ਹ ਜਾਂਦਾ, ਜਿਹੜੀ ਉੱਥੇ ਨਾਲੀ ਜਿਹੀ ਰੱਖੀ ਹੋਈ ਹੈ ਨਾ, ਉਹ ਅੰਡਰਗਰਾਊਂਡ ਬਣਾਤੀ ਇਹਨਾਂ ਨੇ ਅਤੇ ਉਹ ਬਹੁਤ ਗਲਤ ਬਣਾਤੀ, ਉੱਥੇ ਪਾਣੀ ਖੜ੍ਹ ਜਾਂਦਾ ਅਤੇ ਸਾਰਾ ਹੀ ਉੱਧਰੋਂ ਤੂੜੀ। ਇੱਕ ਤਾਂ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੀ ਸੀਗਾ, ਭਾਜੀ ਹੁਣਾਂ ਦੀ ਤੂੜੀ ਬਾਹਰ ਪਈ ਹੈ, ਜੇ ਮਾੜੀ ਮੋਟੀ ਹਵਾ ਚੱਲਦੀ ਹੈ ਤਾਂ ਤੂੜੀ ਆ ਜਾਂਦੀ ਹੈ। ਇਸ ਕਰਕੇ ਮੈਨੂੰ ਪੈਂਦਾ ਤਾਂ ਧੋਣਾ ਹੀ ਇਹ। ਅਤੇ ਬਸ ਇੱਥੇ ਥੋੜ੍ਹਾ ਜਿਹਾ ਉਹ ਗੱਗੀ ਉੱਪਰ 'ਤੇ ਪਤਾ ਨਹੀਂ ਬਾਲਟੀਆਂ ਬੂਲਟੀਆਂ ਚੱਕ ਲਿਆਏ ਸੀਗਾ। ਨਿਆਣਿਆਂ 'ਤੇ ਵੀ ਗੁੱਸਾ ਹੀ ਆਉਂਦਾ ਹੈ ਨਾ, ਇਹ ਖਿਲਾਰਾ ਬਹੁਤ ਪਾਉਂਦੇ ਨੇ ਜਵਾਕ। ਮੇਰੇ ਜਵਾਕ ਤਾਂ ਮੈਂ ਗੱਗੀ ਬਹੁਤ ਜ਼ਿਆਦਾ ਪਾਉਂਦਾ, ਕਦੇ ਕੁਛ ਕਰਦਾ ਰਹਿੰਦਾ, ਕਦੇ ਕੁਛ ਕਰਦਾ ਰਹਿੰਦਾ। ਦੂਆ ਜਣਾ ਕਹਿੰਦਾ ਇਹ ਕੰਮ ਹੀ ਨਹੀਂ ਕਰਦੀ ਹੈਗੀ, ਸਫਾਈ ਨਹੀਂ ਰੱਖਦੀ। ਹੁਣ ਕੀ ਦੱਸੀਏ ਕਿ ਕਿੰਨਾ ਕੁ ਸਾਫ਼ ਕਰਦੇ ਹਾਂ ਹੈ ਨਾ। ਲੋਕਾਂ ਨੇ ਤਾਂ ਬਸ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਕੀ ਕਰੀਏ। ਬਸ ਇੱਥੇ ਜਿਹੜਾ ਹੈਗਾ ਮੈਂ ਆਪਣਾ ਹੈ ਨਾ ਉਹ ਕਰਨ ਲੱਗ ਗਈ ਸੀ। ਹੁਣ ਮੈਂ ਕੱਢ ਕੇ ਰੱਖ ਦੂੰਗੀ ਬਾਹਰ ਚਿੱਲਾ, ਕਿਉਂਕਿ ਚਿੱਲਾ ਮੈਂ ਅੰਦਰ ਰੱਖ ਦਿੱਤਾ ਸੀਗਾ ਕਿ ਮੀਂਹ ਕਣੀ ਆ ਜਾਵੇ ਹੈ ਨਾ ਤਾਂ ਭਿੱਜ ਜਾ ਜਾਂਦਾ, ਫਿਰ ਨੁਕਸਾਨ ਹੀ ਹੁੰਦਾ। ਫਿਰ ਇਸ ਕਰਕੇ ਮੈਂ ਚੱਕ ਕੇ ਨਾ ਅੰਦਰ ਰੱਖ ਦਿੰਦੀ ਹੁੰਦੀ ਹਾਂ। ਬਟ ਅੱਜ ਮੈਂ ਮਸੀਂ ਚੱਕਿਆ, ਬਹੁਤ ਭਾਰਾ ਭਾਰਾ ਲੱਗਦਾ ਪਿਆ ਸੀਗਾ ਅਤੇ ਮੇਰੀ ਤਾਂ ਢੂਹੀ ਰਹਿ ਗਈ। ਜਾਨ ਵੀ ਨਹੀਂ ਹੈਗੀ ਅੱਜ ਕੱਲ੍ਹ ਦੇ ਸਰੀਰਾਂ 'ਚ, ਕਿਉਂਕਿ ਪਤਾ ਨਹੀਂ ਖਾਣ ਪਾਣੀ ਨਹੀਂ ਨਾ ਵਧੀਆ ਹੈਗਾ। ਇੱਥੇ ਨਾ ਬਹੁਤ ਭਾਰਾ ਲੱਗਿਆ, ਮੈਂ ਮਸੀਂ ਚੱਕਿਆ, ਮੈਂ ਕਿਹਾ ਹਾਏ ਮੇਰੀ ਤਾਂ ਢੂਹੀ ਰਹਿ ਗਈ। ਹਾਂਜੀ ਗਾਇਸ, ਮੈਂ ਬਣਾਉਣ ਲੱਗੀ ਹਾਂ ਕੜੀ। ਉਹਦੇ ਵਾਸਤੇ ਨਾ ਮੈਂ ਪਿਆਜ਼ ਪਿਊਜ਼ ਕੱਟ ਲਵਾਂ। ਮੈਂ ਕਿਹਾ ਸਿੰਪਲ ਜਿਹੀ ਕੜੀ ਬਣਾਵਾਂਗੇ ਆਲੂ ਪਿਆਜ਼ ਪਾ ਕੇ, ਪਕੌੜਿਆਂ ਵਾਲੀ ਨਹੀਂ ਬਣਾਉਣੀ ਕਿਉਂਕਿ ਇਹਨਾਂ ਨੂੰ ਪਸੰਦ ਨਹੀਂ ਹੈਗੀ ਪਕੌੜਿਆਂ ਵਾਲੀ ਕੜੀ। ਵੈਸੇ ਵੀ ਗਰਮੀ ਬਹੁਤ ਹੈ। ਸਾਰੇ ਕੰਮ ਮੈਂ ਕਰ ਲਏ ਹੈ ਤੇ ਟਾਈਮ ਹੋ ਗਿਆ ਜੀ ਛੇ ਵਜੇ ਦਾ ਟਾਈਮ ਹੋ ਗਿਆ। ਗਰਮੀ ਜਿਹੜੀ ਬਹੁਤ ਜ਼ਿਆਦਾ, ਹਵਾ ਵੀ ਨਹੀਂ ਚੱਲਦੀ ਹੈ ਨਾ, ਹੁਮਸ ਜਿਹਾ ਹੋਇਆ ਪਿਆ, ਸੇਕ ਜਿਹਾ ਆਈ ਪਈ ਜਾਂਦਾ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਆਜੋ ਬਹਿ ਜਾਓ ਜੈਸਮੀਨ, ਜੈਸਮੀਨ ਆਈ ਹੈ। ਕਿਆ ਪੜ੍ਹਨਾ? ਪੜ੍ਹ ਲੈ ਫਿਰ। ਚਿੱਲੇ ਤੇ ਬਣਾ ਲਵਾਂ ਕੜੀ ਕਿ ਅੰਦਰ ਬਣਾ ਲਵਾਂ? ਅੰਦਰ ਜ਼ਿਆਦਾ ਹੁਮਸ ਹੈ, ਬਾਹਰ ਚੁੱਲ੍ਹੇ ਪਰ ਬਣਾ ਲੈਂਦੀ। ਨਹੀਂ, ਇੱਥੇ ਕਿਹੜੀ ਹਵਾ ਚੱਲਦੀ। ਜੈਸਮੀਨ ਕਹਿੰਦੀ ਸੇਕ ਪੈਣਾ, ਇਸ਼ਾਰੇ ਕਰਦੀ ਵੀ, ਦੇਖੋ ਬੋਲਦੀ ਨਹੀਂ ਪਈ। ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਆ ਵੀ ਵੀਡੀਓ 'ਚ ਆ ਜਾਇਆ ਕਰੋ, ਆਂਦੇ ਹੀ ਨਹੀਂ ਹੈਗੇ।
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ। ਕਿੰਨੇ ਮਿੰਟ ਹੋ ਗਏ?
ਦੋ।
ਭਾਜੀ ਆ ਗਿਆ ਸੀ, ਭਾਜੀ ਲੰਘ ਕੇ ਗਿਆ ਨਾ, ਫਿਰ ਉਹਨਾਂ ਨੂੰ ਦੁੱਧ ਪਾਣ ਜਾਣਾ ਹੁੰਦਾ ਇੱਧਰ ਗਲੀ 'ਚ, ਫਿਰ ਫਿਰ ਉੱਧਰੋਂ ਲੰਘ ਜਾਂਦੇ ਹੁੰਦੇ ਆ। ਵੈਸੇ ਤਾਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਜੇ ਕੋਈ ਵੀਡੀਓ ਦੇ ਵਿੱਚ ਕਮੀ ਪੇਸ਼ੀ ਆ, ਉਹ ਵੀ ਦੱਸ ਦਿਆ ਕਰੋ। ਹੁਣ ਤਾਂ ਅਸੀਂ ਕਿਸੇ ਦਾ ਨਾਮ ਵੀ ਨਹੀਂ ਲੈਂਦੇ, ਕਿਸੇ ਦੇ ਨਾਂ ਤੇ ਵਿਊ ਵੀ ਨਹੀਂ ਲੈਂਦੇ। ਮੈਂ ਕਿਹਾ ਕਾਹਨੂੰ ਬਾਰ-ਬਾਰ ਹਨਾ ਕਿਸੇ ਦਾ ਨਾਮ ਲਈ ਜਾਣਾ। ਬਾਕੀ ਹੁਣ ਗਰਮੀ ਬਹੁਤ ਹੈ, ਤੁਸੀਂ ਦੇਖ ਵੀ ਸਕਦੇ ਹੋ, ਮੈਨੂੰ ਤਾਂ ਗਰਮੀ ਬਹੁਤ ਆ ਗਈ। ਪੱਖਾ ਵੀ ਬੰਦ ਨਾ ਕੀਤਾ, ਕਿਉਂਕਿ ਪੱਖਾ ਜਦੋਂ ਚਲਾ ਲੈਂਦੇ ਆ ਫਿਰ ਆਵਾਜ਼ ਨਹੀਂ ਸਹੀ ਆਉਂਦੀ ਹੈਗੀ। ਇਸ ਕਰਕੇ ਮੈਂ ਇੱਥੇ ਵੀਡੀਓ the and ਕਰਦੀ ਹਾਂ। ਤੁਸੀਂ ਵੀਡੀਓ ਜ਼ਰੂਰ ਦੇਖਿਓ, ਠੀਕ ਹੈ, ਤੇ ਸਪੋਰਟ ਕਰਿਓ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।